ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਜਲੰਦੇ ਨੂੰ ਤਾਰਦੇ ਹੋਏ ਆਪਣੀ ਪਹਿਲੀ ਉਦਾਸੀ ਦੌਰਾਨ ਜਦੋਂ ਉੜੀਸਾ ਦੇ ਪੁਰੀ ਸ਼ਹਿਰ ਪਹੁੰਚੇ, ਇੱਥੇ ਸਤਿਗੁਰੂ ਜੀ ਨੇ ਪੰਡਤਾਂ ਨੂੰ ਸਮਝਾਇਆ ਕਿ ਜਿੱਡਾ ਵੱਡਾ ਜਗਤ ਦਾ ਨਾਥ, ਜਗਤ ਦਾ ਮਾਲਕ ਪਰਮਾਤਮਾ ਹੈ, ਓਡੀ ਹੀ ਵੱਡੀ ਉਸ ਦੀ ਆਰਤੀ ਤੇ ਆਰਤੀ ਦਾ ਥਾਲ ਹੈ ਤੇ ਉਸ ਦੀ ਕੁਦਰਤ ਉਸ ਦੀ ਆਰਤੀ ਉਤਾਰ ਰਹੀ ਹੈ। ਇੱਥੇ ਹੀ ਇੱਕ ਕਲਯੁਗ ਨਾਮੀ ਪੰਡਤ ਸੀ ਜੋ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਪਾ ਕੇ ਲੁੱਟ ਰਿਹਾ ਸੀ। ਇਹ ਕੀ ਕਰ ਰਿਹਾ ਸੀ? ਪਦਮ ਆਸਣ ਲਾ ਕੇ ਬੈਠਾ ਹੋਇਆ ਸੀ ਅਤੇ ਆਪਣੇ ਅੱਗੇ ਇਸਨੇ ਇੱਕ ਗੜਵਾ ਰੱਖਿਆ ਹੋਇਆ ਸੀ। ਲੋਕ ਆਉਂਦੇ ਸਨ, ਗੜਵੇ ਵਿੱਚ ਮਾਇਆ ਪਾਉਂਦੇ ਸਨ, ਮੱਥਾ ਟੇਕਦੇ ਸਨ ਤੇ ਬੈਠ ਜਾਂਦੇ ਸਨ। ਪੰਡਤ ਜੀ ਨੇ ਆਪਣੀਆਂ ਹੱਥਾਂ ਦੀਆਂ ਪਹਿਲੀਆਂ ਉਂਗਲੀਆਂ ਨੱਕ ਦੇ ਉੱਤੇ ਟਿਕਾਈਆਂ ਹੋਈਆਂ ਸਨ ਤੇ ਲੋਕਾਂ ਨੂੰ ਵੀ ਆਖ ਰਿਹਾ ਸੀ ਕਿ ਤੁਸੀਂ ਵੀ ਆਪਣੀਆਂ ਇਹ ਉਂਗਲੀਆਂ ਆਪਣੇ ਨੱਕ ਦੇ ਉੱਤੇ ਰੱਖੋ, ਆਪਣੇ ਹੱਥ ਦੇ ਅੰਗੂਠੇ ਆਪਣੇ ਕੰਨਾਂ 'ਤੇ ਰੱਖੋ ਤੇ ਕੰਨ ਬੰਦ ਕਰ ਲਵੋ। ਆਪਣੀ ਸੁਰਤ ਨੂੰ ਆਪਣੇ ਅੱਖਾਂ ਨੱਕ ਦੀ ਪਿਪਲੀ ਦੇ ਉੱਤੇ ਟਿਕਾਓ, ਫਿਰ ਤੁਹਾਡੀ ਸੁਰਤ ਜਿਹੜੀ ਹੈ ਉਹ ਆਕਾਸ਼ ਵਿੱਚ ਚਲੀ ਜਾਵੇਗੀ, ਤਿੰਨਾਂ ਲੋਕਾਂ ਵਿੱਚ ਚਲੀ ਜਾਵੇਗੀ। ਵੇਖੋ, ਮੈਂ ਹੁਣ ਤਿੰਨਾਂ ਭਵਨਾਂ ਦੀ ਸੈਰ ਕਰ ਰਿਹਾ ਹਾਂ। ਮੈਂ ਹੁਣ ਬ੍ਰਹਮਪੁਰੀ ਵਿੱਚ ਪਹੁੰਚ ਗਿਆ ਹਾਂ, ਫਿਰ ਮੈਂ ਸ਼ਿਵਪੁਰੀ ਵਿੱਚ ਜਾਵਾਂਗਾ, ਫਿਰ ਮੈਂ ਵਿਸ਼ਨੂਪੁਰੀ ਵਿੱਚ ਜਾਵਾਂਗਾ। ਕਦੀ ਇੰਦਰਲੋਕ ਦੀਆਂ ਗੱਲਾਂ ਕਰ ਰਿਹਾ ਸੀ। ਇਸ ਤਰ੍ਹਾਂ ਇਹ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਰਿਹਾ ਸੀ। ਗੁਰੂ ਨਾਨਕ ਦੇਵ ਜੀ ਜਾਣਦੇ ਸਨ ਕਿ ਇਸ ਨੂੰ ਕਿੰਨੇ ਕੁ ਭਵਨਾਂ ਦਾ ਗਿਆਨ ਹੈ। ਸਤਿਗੁਰੂ ਜੀ ਨੇ ਲੋਕਾਂ ਨੂੰ ਸਮਝਾਉਣ ਵਾਸਤੇ ਇੱਕ ਕੌਤਕ ਰਚਿਆ। ਆਪਣੇ ਸਾਥੀ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਸਹਿਜੇ ਦੇ ਨਾਲ ਇਸ ਦੇ ਅੱਗੇ ਜਿਹੜਾ ਪਿਆ ਹੋਇਆ ਗੜਵਾ ਹੈ ਮਾਇਆ ਵਾਲਾ, ਉਸ ਨੂੰ ਚੁੱਕ ਕੇ ਤੇ ਇਸ ਦੇ ਪਿਛਲੇ ਪਾਸੇ ਰੱਖ ਦੇ। ਭਾਈ ਮਰਦਾਨਾ ਜੀ ਨੇ ਸਹਿਜੇ ਦੇ ਨਾਲ ਗੜਵਾ ਚੁੱਕਿਆ ਤੇ ਉਸ ਪੰਡਤ ਦੇ ਪਿਛਲੇ ਪਾਸੇ ਰੱਖ ਦਿੱਤਾ। ਕਾਫੀ ਸਮਾਂ ਬੀਤ ਗਿਆ, ਦੇਖਿਆ ਕਿ ਕੋਈ ਟਣਕਾਰ ਆਵਾਜ਼ ਨਹੀਂ ਆਈ ਗੜਵੇ ਦੀ। ਕਲਯੁਗ ਨਾਮੀ ਪੰਡਤ ਨੇ ਅੱਖਾਂ ਖੋਲ੍ਹੀਆਂ ਤੇ ਗੜਵਾ ਇਸ ਦਾ ਗਾਇਬ ਸੀ, ਅਲੋਪ ਸੀ। ਇਹ ਗੁੱਸੇ ਵਿੱਚ ਆ ਗਿਆ, ਕਹਿਣ ਲੱਗਾ ਕਿ ਜਿਸ ਨੇ ਵੀ ਮੇਰਾ ਗੜਵਾ ਚੁੱਕਿਆ ਹੈ ਇੱਥੇ ਰੱਖ ਦੇਵੇ, ਨਹੀਂ ਤਾਂ ਮੈਂ ਉਸ ਨੂੰ ਭਸਮ ਕਰ ਦੇਵਾਂਗਾ। ਗੁੱਸੇ ਵਿੱਚ ਅੱਗ ਬਬੂਲਾ ਕਈ ਤਰ੍ਹਾਂ ਦੇ ਕਬੋਲ ਬੋਲਣ ਲੱਗਾ। ਸਤਿਗੁਰੂ ਜੀ ਅਗਾਂਹ ਵਧੇ, ਲੋਕਾਂ ਨੇ ਤੇ ਸਾਰਾ ਕੁਝ ਕੌਤਕ ਦੇਖਿਆ ਸੀ। ਸਤਿਗੁਰੂ ਜੀ ਅਗਾਂਹ ਵਧੇ, ਕਹਿਣ ਲੱਗੇ, ਪੰਡਤ ਜੀ, ਹੁਣੇ ਹੀ ਤੁਸੀਂ ਤਿੰਨ ਭਵਨਾਂ ਦੀ ਗੱਲ ਕਰ ਰਹੇ ਸੀ, ਤਿੰਨਾਂ ਲੋਕਾਂ ਦੀ ਸੋਝੀ ਦੀ ਗੱਲ ਕਰ ਰਹੇ ਸੀ, ਤਿੰਨਾਂ ਲੋਕਾਂ ਦੀ ਤੁਸੀਂ ਸੈਰ ਕਰ ਰਹੇ ਸੀ। ਖਿਆਲ ਮਾਰੋ, ਝਾਤੀ ਮਾਰੋ, ਸ਼ਾਇਦ ਕਿਤੇ ਤੁਹਾਡਾ ਗੜਵਾ ਵੀ ਦਿਖਾਈ ਦੇ ਜਾਵੇ। ਪਰ ਇਸ ਨੂੰ ਗਿਆਨ ਕਿੱਥੇ ਸੀ ਤਿੰਨਾਂ ਭਵਨਾਂ ਦਾ? ਫਿਰ ਸਤਿਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ ਜੋ ਸ੍ਰੀ Guru ਗ੍ਰੰਥ ਸਾਹਿਬ ਜੀ ਦੇ ਅੰਦਰ ਸੁਭਾਇਮਾਨ ਹੈ ਧਨਾਸਰੀ ਰਾਗ ਦੇ ਵਿੱਚ। ਸ਼ਬਦ ਦੀਆਂ ਪੰਕਤੀਆਂ ਹਨ: ਕਾਲ ਨਾਹੀ, ਜੋਗ ਨਾਹੀ, ਨਾਹੀ ਸਤ ਕਾ ਢੱਬ। ਭਾਵ ਕਿ ਮਨੁੱਖਾ ਜੀਵਨ ਦਾ ਸਮਾਂ ਜਿਹੜਾ ਹੈ ਅੱਖਾਂ ਮੀਟਣ ਤੇ ਨੱਕ ਫੜਨ ਦਾ ਸਮਾਂ ਨਹੀਂ ਹੈ। ਇਹਨਾਂ ਢੱਬਾਂ ਦੇ ਨਾਲ, ਇਹਨਾਂ ਤਰੀਕਿਆਂ ਦੇ ਨਾਲ ਪਰਮਾਤਮਾ ਦਾ ਮਿਲਾਪ ਪ੍ਰਾਪਤ ਨਹੀਂ ਹੁੰਦਾ ਤੇ ਨਾ ਹੀ ਉੱਚਾ ਆਚਰਣ ਬਣਦਾ ਹੈ ਇਹਨਾਂ ਤਰੀਕਿਆਂ ਦੇ ਨਾਲ। ਥਾਨ ਸੱਟ ਜਗ ਭ੍ਰਿਸ਼ਟ ਹੋਏ, ਡੂਬਤਾ ਇਵ ਜਗ। ਇਹਨਾਂ ਤਰੀਕਿਆਂ ਦੇ ਨਾਲ ਜਗਤ ਦੇ ਪਵਿੱਤਰ ਹਿਰਦੇ ਵੀ ਗੰਦੇ ਹੋ ਜਾਂਦੇ ਹਨ।
ਇਸ ਤਰ੍ਹਾਂ ਜਗਤ ਵਿਕਾਰਾਂ ਵਿੱਚ ਡੁੱਬਣ ਲੱਗ ਪੈਂਦਾ ਹੈ, ਇਹਨਾਂ ਪਖੰਡਾਂ ਦੇ ਰਾਹੀਂ ਜਾਂ ਇਹਨਾਂ ਤਰੀਕਿਆਂ ਦੇ ਰਾਹੀਂ। ਕਲ ਮਹਿ ਰਾਮ ਨਾਮ ਸਾਰ। ਜਗਤ ਵਿੱਚ ਪਰਮਾਤਮਾ ਦਾ ਨਾਮ ਹੀ ਸ੍ਰੇਸ਼ਟ ਹੈ। ਹੋਰ ਸਾਰੇ ਕੰਮਾਂ ਦੇ ਨਾਲੋਂ ਪਰਮਾਤਮਾ ਦਾ ਨਾਮ ਸਿਮਰਨ ਹੀ ਸਭ ਤੋਂ ਸ੍ਰੇਸ਼ਟ ਤੇ ਉੱਤਮ ਹੈ। ਅੱਖੀਂ ਤਾ ਮੀਟਹਿ, ਨਾਕ ਪਕੜੇ, ਠੱਗਣ ਕੋ ਸੰਸਾਰ। ਐ ਪੰਡਤ ਜੀ, ਤੁਸੀਂ ਅੱਖਾਂ ਮੀਟਦੇ ਹੋ, ਨੱਕ ਫੜਦੇ ਹੋ, ਕੇਵਲ ਤੇ ਕੇਵਲ ਇਹ ਕਰਮ ਜਿਹੜੇ ਹਨ ਜਗਤ ਦੇ ਲੋਕਾਂ ਨੂੰ ਠੱਗਣ ਵਾਸਤੇ ਕਰਦੇ ਹੋ। ਇਹ ਪਰਮਾਤਮਾ ਦੀ ਭਗਤੀ ਨਹੀਂ ਹੈ ਤੇ ਨਾ ਹੀ ਇਹ ਸ੍ਰੇਸ਼ਟ ਧਾਰਮਿਕ ਕੰਮ ਹਨ। ਅੱਖੀਂ ਤਾਂ ਮੀਟੇ, ਨਾਕ ਪਕੜੇ, ਠੱਗਣ ਕੋ ਸੰਸਾਰ, ਆਂਟ ਸੇਤੀ ਨਾਕ ਪਕੜੇ, ਸੂਝਤੇ ਤਿੰਨ ਲੋਅ। ਹੱਥ ਦੇ ਅੰਗੂਠਿਆਂ ਦੇ ਨਾਲ ਅਤੇ ਉਂਗਲਾਂ ਦੇ ਨਾਲ ਨੱਕ, ਕੰਨ ਆਦਿਕ ਫੜਦੇ ਹੋ, ਸਮਾਧੀਆਂ ਲਗਾਉਂਦੇ ਹੋ ਤੇ ਆਖਦੇ ਹੋ ਕਿ ਸਾਨੂੰ ਤਿੰਨਾਂ ਭਵਨਾਂ ਦੀ ਸੋਝੀ ਹੈ, ਤਿੰਨਾਂ ਲੋਕਾਂ ਦੀ ਸੋਝੀ ਹੈ, ਪਰ ਮਗਰ ਪਿਆ ਗੜਵਾ ਤਾਂ ਤੁਹਾਨੂੰ ਦਿਖਾਈ ਨਹੀਂ ਦਿੱਤਾ। ਮਗਰ ਪਾਛੈ ਕਛੂ ਨਾ ਸੂਝੈ, ਇਹ ਪਦਮ ਅਲੋ। ਕਮਾਲ ਦਾ ਤੁਹਾਡਾ ਪਦਮ ਆਸਣ ਹੈ ਕਿ ਤੁਹਾਨੂੰ ਮਗਰ ਪਿਆ ਗੜਵਾ ਦਿਖਾਈ ਨਹੀਂ ਦੇ ਰਿਹਾ। ਸੋਝੀ ਤੁਸੀਂ ਤਿੰਨ ਲੋਕਾਂ ਦੀ ਕਰ ਰਹੇ ਹੋ, ਗੱਲਾਂ ਤੁਸੀਂ ਤਿੰਨ ਭਵਨਾਂ ਦੀਆਂ ਕਰ ਰਹੇ ਹੋ। ਲੋਕਾਂ ਨੂੰ ਸਾਰੀ ਸਮਝ ਆ ਗਈ ਕਿ ਇਹ ਪਖੰਡੀ ਹੈ ਤੇ ਇਹ ਸਾਨੂੰ ਗਲਤ ਰਸਤੇ ਪਾ ਰਿਹਾ ਹੈ ਤੇ ਸਾਨੂੰ ਲੁੱਟ ਰਿਹਾ ਹੈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਨਾਮੀ ਪੰਡਿਤ ਦਾ ਪਾਜ ਜਿਹੜਾ ਸੀ ਉਹ ਉਘਾੜਿਆ ਤੇ ਲੋਕਾਂ ਨੂੰ ਪਰਮਾਤਮਾ ਦਾ ਸਿਮਰਨ, ਨਾਮ ਸਿਮਰਨ ਕਰਨ ਦੀ ਪ੍ਰੇਰਨਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।